मामले ਨੂੰ ਮੋਟੋ ਲਿਆ ਕੀ ਜਾਣਕਾਰੀ ਹੋਰ ਤੱਕ ਸਮਝ ਨਹੀਂ ਦੇਖੋ ਐਦਾਂ ਆ ਕਿ ਇਹ ਪਹਿਲੀ ਗੱਲ ਤੇ ਮਾਮਲਾ ਜਿਹੜਾ ਹੈ ਨਾ ਸੰਗੀਨ ਹੈਗਾ ਔਰ ਉਸ ਫੈਕਟਰੀ ਦੇ ਮਾਲਕ ਨੂੰ ਕੋਈ ਹੱਕ ਨਹੀਂ ਬੰਦਾ ਕਿ ਇਸ ਤਰ੍ਹਾਂ ਦੇ ਨਾਲ ਉਹ ਚਾਹੇ ਉਹ ਔਰਤ ਸੀ ਜਾਂ ਛੋਟੇ ਬੱਚੇ ਸੀ ਉਹਨਾਂ ਦੇ ਮੂੰਹ ਦੇ ਉੱਤੇ ਕਾਲਖ ਲਗਾ ਕੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਮਾਇਆ ਜਾਵੇ ਉਹਨੂੰ ਚਾਹੀਦਾ ਸੀਗਾ ਕਿ ਅਗਰ ਕੋਈ ਅਜਿਹੀ ਘਟਨਾ ਹੋਈ ਵੀ ਹੈ ਜੋ ਕਹਿ ਰਿਹਾ ਹੈ ਪੁਲਿਸ ਨੂੰ ਇਨਫੋਰਮ ਕਰਦਾ ਪੁਲਿਸ ਆ ਕੇ ਦਿਰਾਪਤ ਕਰਦੀ ਕਿ ਕੀ ਹੋਇਆ ਲੇਕਿਨ ਹੁਣ ਜੋ ਹੈ ਉਹ ਕਹਿੰਦੇ ਅਸੀਂ ਘਰ ਜਾ ਕੇ ਇਹਦੇ ਕੋਲੋਂ ਸਮਾਨ ਬਰਾਮਦ ਕੀਤਾ ਕਿਸੇ ਨੇ ਨਹੀਂ ਦੇਖਿਆ ਕਿ ਕਿਹੜਾ ਸਮਾਨ ਸੀ ਤੇ ਕੀ ਬਰਾਮਦ ਕੀਤਾ ਇਹ ਜਿਹੜੀ ਹੈ ਵਾਇਲੇਸ਼ਨ ਜਿਹੜੀ ਹੈਗੀ ਆਪਣੀ ਆਰਟੀਕਲ 20 ਐਂਡ 21 ਦੀ ਇਹ ਡਾਇਰੈਕਟ ਵਾਇਲੇਸ਼ਨ ਹੈਗੀ ਆ ਬਹੁਤ ਹੀ ਸੈਂਸਿਟਿਵ ਇਸ਼ੂ ਹੈ ਜੋ ਕਿ ਬੱਚਿਆਂ ਨੂੰ ਨਾਬਾਲਗ ਬੱਚੇ ਨੇ ਉਹਨਾਂ ਨੂੰ ਫੈਕਟਰੀ ਦੇ ਅੰਦਰ ਕੰਮ ਤੇ ਲਾਇਆ ਹੋਇਆ ਇਹ ਮਾਲਕ ਖੁਦ ਫਸਦਾ ਆਪਣਾ ਆਪ ਇਸ ਦੇ ਅੰਦਰ ਔਰ ਦੂਜਾ ਹੈਗਾ ਇੱਕ ਔਰਤ ਦੀ ਡਿਗਨਿਟੀ ਨੂੰ ਇਸ ਤਰੀਕੇ ਦੇ ਨਾਲ ਤਾਰ-ਤਾਰ ਕਰਨਾ ਸਭ ਤੋਂ ਵੱਡੀ ਗੱਲ ਇਹ ਸੀ ਕਿ ਜਿਹੜੀ ਸੈਂਸਿਟੀਵਿਟੀ ਹੋਣੀ ਚਾਹੀਦੀ ਹੈ ਪੂਰੇ ਕੇਸ ਦੇ ਅੰਦਰ ਜਿਹੜੇ ਲੋਕੀ ਸੀ ਉਹ ਵੀ ਖੜੇ ਹੋ ਕੇ ਦੇਖ ਰਹੇ ਨੇ ਉਹਨੂੰ ਸਿਰਫ ਉਹਨੂੰ ਤੇ ਹੱਸ ਰਹੇ ਨੇ ਤੇ ਵੀਡੀਓ ਬਣਾ ਰਹੇ ਨੇ ਕਿਸੇ ਨੇ ਇਹ ਨਹੀਂ ਕਿਹਾ ਕਿ ਦੇਖੋ ਅਸੀਂ ਜਿਹੜਾ ਹੈ ਪੁਲਿਸ ਨੂੰ ਬੁਲਾਈਏ ਉਹਨਾਂ ਨੂੰ ਇਨਫੋਰਮ ਕਰੀਏ ਤੇ ਇਹ ਜਿਹੜੀ ਆਰਟੀਕਲ ਜਿੰਨੇ ਵੀ ਇਹਦੇ ਉੱਤੇ ਧਾਰਾ ਲੱਗਦੀ ਹੈ ਸਖਤ ਤੋਂ ਸਖਤ ਮੈਂ ਅਸੂਮੋਂ ਤੋਂ ਲਿਆਇਆ ਰਿਪੋਰਟ ਆਨ ਦਿ ਬਾਅਦ ਅਸੀਂ ਇਹਦੇ ਉੱਤੇ ਪੂਰੀ ਕਾਰਵਾਈ ਤੇ ਸਖਤ ਕਰਾਂਗੇ ਜਿਹੜੀ ਹੁਣ ਗੱਲ ਹੈਗੀ ਹੈ ਕਿ ਇੱਕ ਔਰਤ ਤੇ ਬੱਚਿਆਂ ਦੀ ਇਸ ਤੇ ਮਾਨਸਿਕ ਦਿਸ਼ਾ ਜਿਹੜੀ ਹੈਗਾ ਉਹ ਇਸ ਟਾਈਮ ਇੰਨੀ ਸੈਂਸਿਟਿਵ ਹੈਗੀ ਹੈ ਇਸ ਟਾਈਮ ਦੇ ਉੱਤੇ ਕਿ ਕੋਈ ਵੀ ਕਦਮ ਚੁੱਕ ਸਰਦਾ ਬੱਚੇ ਆਪਣੇ ਆਪ ਨੂੰ ਮਹਿਸੂਸ ਕਰ ਰਹੀਆਂ ਨੇ ਕਿ ਸਾਡੀ ਬੇਇੱਜ਼ਤੀ ਹੋ ਗਈ ਜਾਂ ਔਰਤ ਕਰ ਰਹੀ ਨੇ ਮੈਂ ਸੁਣਿਆ ਹੈ ਕਿ ਬੱਚੇ ਲਗਾਤਾਰ ਰੋਂਦੀ ਜਾ ਰਹੀਆਂ ਨੇ ਔਰ ਉਹ ਕਹਿੰਦੀ ਅਸੀਂ ਇੱਥੇ ਰਹਿਣਾ ਨਹੀਂ ਹੈ ਅਸੀਂ ਆਪਣੀ ਡਿਸਟ੍ਰਿਕਟ ਆਫੀਸਰ ਨੂੰ ਉੱਥੇ ਭੇਜ ਰਹੇ ਹਾਂ ਤਾਂ ਕਿ ਉਹਨਾਂ ਦੇ ਨਾਲ ਗੱਲ ਹੋ ਸਕੇ ਕਿ ਔਰਤ ਦੇ ਨਾਲ ਤੇ ਬੱਚੇ ਨਾਲ ਗੱਲ ਹੋ ਸਕੇ ਮੈਂ ਖੁਦ ਉਹਨਾਂ ਦੇ ਨਾਲ ਗੱਲ ਕਰਾਂਗੀ ਔਰ ਜੋ ਤਾਰਾ ਇਸ ਫੈਕਟ ਜੇ ਮਾਲਕ ਤੇ ਬੰਦੀ ਆ ਉਹ ਪੂਰੀ ਦੀ ਪੂਰੀ ਲਗਾ ਕੇ ਇਸ ਫੈਕਟ ਨੂੰ ਤਦ ਤੱਕ ਬੰਦ ਕਰਨਾ ਚਾਹੀਦਾ ਜਦ ਤੱਕ ਕਿ ਇਹ ਹੈ ਕਿ ਸੌਲ ਨਹੀਂ ਹੁੰਦਾ ਔਰ ਪੁਲਿਸ ਆਪਣੀ ਰਿਪੋਰਟ ਨਹੀਂ ਦਿੰਦੀ ਕਿ ਗਲਤੀ ਕਿਹਦੀ ਸੀ ਤੇ ਕਿੱਥੇ ਸੀ ਹਾਂ ਤੁਸੀਂ ਕਹਿ ਰਹੇ ਕਿ ਉੱਥੇ ਵੀਡੀਓ ਬੰਦ ਜੇ ਪਰ ਵੀਡੀਓ ਨਾ ਤੁਹਾਡੇ ਧਿਆਨ ਚ ਨਹੀਂ ਇਹ ਵੀਡੀਓ ਨਾ ਬੰਦੀ ਤਾਂ ਫਿਰ ਮਾਮਲਾ ਕੱਭ ਜਾਣਾ ਸੀ ਥੈਟਸ ਓਕੇ ਕੋਈ ਕਦਾ ਬੰਦਾ ਇੱਕ ਐਵੀਡੈਂਸ ਲਈ ਵੀਡੀਓ ਬਣਾ ਲੈਂਦਾ ਪਰ ਮੈਂ ਦੇਖ ਰਹੀ ਸੀ ਵੀਡੀਓ ਅੰਦਰ لڑਕੇ ਹੱਸ ਰਹੇ ਨੇ ਪਿੱਛੇ ਪਿੱਛੇ ਘੁੰਮਰੇ ਨੇ ਉਹਨਾਂ ਦੇ ਨਾਲ ਨਾਲ ਵੀ ਠੀਕ ਹੈ ਇਹ ਜਿਹੜੀ ਗੱਲ ਹੈ ਕੋਈ ਵੀ ਅਗਰ ਰਿਸਪਾਂਸਿਬਲ ਸਿਟੀਜ਼ਨ ਇੱਕ ਪੁਲਿਸ ਨੂੰ ਇਨਫੋਰਮ ਕਰ ਦਿੰਦਾ ਕਿ ਇੱਥੇ ਛੇਤੀ ਆਓ ਇਹ ਸਾਰਾ ਇਥੇ ਕਾਮ ਨਾਮ ਇਹੋ ਜਿਹਾ ਮਾਮਲਾ ਹੋਇਆ ਕੋਈ ਇੱਕ ਬੰਦਾ ਅੱਧੇ ਘੰਟੇ ਬਾਅਦ ਉਹ ਉੱਥੇ ਜਾ ਕੇ ਕਿਸੇ ਨੂੰ ਇਨਫੋਰਮ ਕਰਦਾ ਜਦ ਤੱਕ ਉਸ ਲੇਡੀ ਨੂੰ ਔਰ ਉਸ ਬੱਚਿਆਂ ਨੂੰ ਗਲੀ ਚ ਪੂਰੇ ਘੁਮਾ ਚੁੱਕੇ ਸੀ ਤਾਂ ਇਸ ਤਰ੍ਹਾਂ ਦੇ ਬਹੁਤ ਲੋਕ ਲੱਗਣਾ ਫੈਕਟ ਹੈ ਜਾਂ ਮਤਲਬ ਇਸ ਤਰ੍ਹਾਂ ਦੇ ਬੱਚੇ ਬਹੁਤ ਸਾਰੇ ਚੈਲੈਂਜਰ ਕਰਉਂਦੇ ਹੋਗੇ ਉਹਨਾਂ ਨੂੰ ਲੈ ਕੇ ਵੀ ਕੋਈ ਜਿਹੜਾ ਚੁਣ ਨਹੀਂ ਉਹ ਵੀ ਹਾਂ ਐਬਸੋਲੂਟਲੀ ਐਬਸੋਲੂਟਲੀ ਸਾਰੀ ਜਿਹੜੀ ਫੈਕਟਰੀਸ ਨੇ ਜਾਂ ਜਿਹੜੀਆਂ ਵੀ ਉਥੇ ਕਾਰਪੋਰੇਸ਼ਨਸ ਹੈਗੀਆਂ ਨੇ ਉਥੇ ਲੁਧਿਆਣੇ ਦੇ ਅੰਦਰ ਐਸੇ ਇੰਡਸਟਰੀਲ ਏਰੀਆ ਹੈਗਾ ਆ ਉਹ ਚੈੱਕ ਕਰਨਾ ਚਾਹੀਦਾ ਕਿ ਕਿਹੜੇ ਕਿਹੜੇ ਫੈਕਟਰੀ ਦੇ ਅੰਦਰ ਬੱਚੇ ਕੰਮ ਕਰ ਰਹੇ ਨੇ ਔਰ ਜੋ ਬੰਦੀ ਕਾਰਵਾਈ ਦੋ ਤਾਰਾ ਲੱਗਦੀ ਹੈ ਚਾਹੇ ਉਹ ਕਿਹੜੀ ਵੀ ਫੈਕਟਰੀ ਆ ਕੋਣ ਹੈ ਉਹਨਾਂ ਦੇ ਉੱਤੇ ਲਗਾਨੀ ਚਾਹੀਦੀ ਹੈ ਫਾਈਲ ਲਗਾਉਣਾ ਚਾਹੀਦਾ ਔਰ ਇਸ ਕੇਸ ਦੇ ਅੰਦਰ ਸਪੈਸ਼ਲੀ ਨਾ ਕਿ ਔਰਤ ਜਿਹੜੀਆਂ ਇੱਕ ਤੇ ਕੰਮ ਤੋਂ ਗਈ ਆਪਣੇ ਉਦੀ ਕੀ ਪਤਾ ਔਰਤ ਕਿਸ ਮਜਬੂਰੀ ਦੇ ਅੰਦਰ ਆਪਣਾ ਘਰ ਪਾਲ ਰਹੀ ਸੀ ਬੱਚੇ ਪਾਲ ਰਹੀ ਸੀ ਤੇ ਨੌਕਰੀ ਕਰ ਰਹੀ ਸੀ ਹੁਣ ਉਹ ਸ਼ਰਮ ਦੇ ਮਾਰੇ ਉਹ ਸਦਕਾ ਰੋਇਨਾ ਨਹੀਂ ਕੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੀ ਕੰਪਨਸੇਸ਼ਨ ਹੈ ਦੀ ਇਹ ਫੈਕਟਰੀ ਦਾ ਜਿਹੜਾ ਮਾਲਕ ਹੈ ਉਹਨੂੰ ਭੁਗਤਣੀ ਪਵੇਗੀ ਔਰ ਜੋ ਜੋ ਤਾਰਾ ਸਖਤ ਇਹਦੇ ਤੇ ਬਣਦੀ ਹੈ ਉਹ ਪੂਰੀ ਲਗਾਵਾਂਗੇ